ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ, ਉਹਦੇ ਵਿੱਚੋਂ ਅਗਲਾ ਐਪੀਸੋਡ ਅੱਜ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ, ਜਿਸ ਦਾ ਨਾਮ ਹੈ ਸ਼ੁਕਰਾਨਾ। ਇਹ ਹੈ ਭਾਗ 40ਵਾਂ। ਭਾਰਤ ਪਾਕ ਵੰਡ ਤੋਂ ਪਹਿਲਾਂ ਸਿੱਖਾਂ ਬਾਰੇ ਹਿੰਦੂ ਲੀਡਰਾਂ ਦਾ ਨਜ਼ਰੀਆ ਹੋਰ ਸੀ। ਦੇਸ਼ ਵੰਡ ਤੋਂ ਮਗਰੋਂ, ਜਾਣੀ ਕਿ 1947 ਤੋਂ ਬਾਅਦ, ਸੋਚ ਅਤੇ ਵਿਹਾਰ ਬਿਲਕੁਲ ਬਦਲ ਗਿਆ। ਗੁਰੂ ਨਾਨਕ ਬਾਬਾ ਜੀ ਨੇ ਬਹੁਤ ਕੋਸ਼ਿਸ਼ ਕੀਤੀ ਸੀ ਕਿ ਇਨਸਾਨੀਅਤ ਦੇ ਭਲੇ ਵਾਸਤੇ ਕਿਸੇ ਇੱਕ ਕੇਂਦਰ ਬਿੰਦੂ 'ਤੇ ਸਾਂਝੀ ਸੋਚ ਬਣਾਈ ਜਾ ਸਕੇ, ਕਿਸੇ ਇੱਕ ਨੁਕਤੇ ਉੱਪਰ ਦੇਸ਼ ਵਾਸੀ ਇਕੱਠੇ ਹੋ ਜਾਣ, ਸਦੀਆਂ ਤੋਂ ਚੱਲ ਰਹੀ ਬਹੁ ਦੇਵ ਪੂਜਾ ਦੀ ਥਾਂ ਇੱਕੋ ਪਰਮੇਸ਼ਰ ਨੂੰ ਸਾਰੇ ਮੰਨਣ ਲੱਗ ਪੈਣ, ਮਨੁੱਖਾਂ ਵਿੱਚ ਊਚ ਨੀਚ ਵਾਲੀ ਮੰਦੀ ਸੋਚ ਨੂੰ ਖਤਮ ਕੀਤਾ ਜਾਵੇ, ਔਰਤਾਂ ਨੂੰ ਪੁਰਸ਼ਾਂ ਦੇ ਬਰਾਬਰ ਵਾਲਾ ਦਰਜਾ ਹਾਸਲ ਕਰਵਾਇਆ ਜਾਵੇ, ਪੈਸੇ ਦੀ ਕਾਣੀ ਵੰਡ ਨਾ ਹੋਵੇ, ਰਾਜੇ ਜ਼ਾਲਮ ਨਾ ਹੋਣ, ਧਾਰਮਿਕ ਮੁਖੀ ਪਖੰਡੀ ਨਾ ਹੋਣ, ਪਬਲਿਕ ਦਾ ਪਰਜਾ ਦਾ ਲਹੂ ਪੀਣ ਵਾਲੇ ਨਾ ਹੋਣ, ਆਮ ਇਨਸਾਨ ਆਪਣੇ ਅਧਿਕਾਰਾਂ ਬਾਰੇ ਜਾਗਰੂਕ ਹੋਵੇ, ਗਿਆਨਵਾਨ ਹੋਵੇ, ਹਰ ਕੋਈ ਮਨੁੱਖ ਕਿਰਤ ਕਰਨ ਵਾਲਾ ਅਤੇ ਦੂਜੇ ਦੇ ਦੁੱਖ ਦਰਦ ਨੂੰ ਸਮਝ ਕੇ ਉਸ ਦੀ ਸਹਾਇਤਾ ਕਰਨ ਵਾਲਾ ਹੋਵੇ। ਹਰ ਇੱਕ ਮਨੁੱਖ ਜਿੱਥੇ ਨਿਮਰ ਭਾਵ ਵਾਲਾ ਹੋਵੇ, ਨਾਲ ਵੀ ਆਪਣੇ ਹੱਕਾਂ ਵਾਸਤੇ ਉਹ ਬਹਾਦਰੀ ਨਾਲ ਲੜਨਾ ਵੀ ਜਾਣਦਾ ਹੋਵੇ। ਅਜਿਹੇ ਅਨੰਤ ਗੁਣਾਂ ਦਾ ਮੁਜੱਸਮਾ ਗੁਰਬਾਣੀ ਸਾਡੇ ਕੋਲ ਸਦਾ ਅਗਵਾਈ ਲਈ ਮੌਜੂਦ ਹੈ। ਗੁਰਬਾਣੀ ਵਿੱਚੋਂ ਸਪਸ਼ਟ ਕੀਤਾ ਜਾ ਸਕਦਾ ਹੈ ਕਿ ਇੱਥੇ 15 ਕੁ ਉਹਨਾਂ ਸਤਿਕਾਰਯੋਗ ਵਿਅਕਤੀਆਂ ਦੀ ਬਾਣੀ ਮੌਜੂਦ ਹੈ ਜੋ ਜਨਮ ਕਰਕੇ ਬ੍ਰਾਹਮਣ ਜਾਤੀ ਨਾਲ ਸੰਬੰਧਿਤ ਸਨ। ਅਜਿਹੇ ਗੁਰਸਿੱਖਾਂ ਬਾਰੇ ਇਤਿਹਾਸ ਵਿੱਚੋਂ ਵੀ ਪੜ੍ਹਿਆ ਜਾ ਸਕਦਾ ਹੈ ਜਿਨ੍ਹਾਂ ਨੇ ਸਿੱਖੀ ਧਾਰਨ ਕੀਤੀ, ਜਿੱਥੇ ਸੇਵਾ ਦੇ ਖੇਤਰ ਵਿੱਚ ਜ਼ਿਕਰਯੋਗ ਕਾਰਜ ਕੀਤੇ, ਉੱਥੇ ਗੁਰੂ ਪਿਆਰ ਵਿੱਚ ਲਬਰੇਜ਼ ਹੋ ਕੇ ਗੁਲਾਮੀ ਦੀਆਂ ਜੰਜੀਰਾਂ ਤੋੜਨ ਲਈ ਆਪਣੀਆਂ ਜਾਨਾਂ ਤੱਕ ਵਾਰ ਗਏ। ਇਹ ਭਾਵੇਂ ਊਚ ਜਾਤੀਏ ਸੀ, ਭਾਵੇਂ ਨੀਵੇਂ ਆਖੇ ਜਾਣ ਵਾਲੇ ਲੋਕ ਸੀ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਸਮਝ ਆ ਗਈ, ਉਹਨਾਂ ਨੇ ਗੁਰੂ ਨਾਨਕ ਸਾਹਿਬ ਦਾ ਆਖਾ ਮੰਨ ਕੇ ਉਹਨਾਂ ਦੇ ਕਹਿਣੇ ਵਿੱਚ ਰਹਿ ਕੇ ਜਿੰਨਾ ਕੁ ਉਹ ਸਮਝ ਸਕਦੇ ਸਨ, ਆਪਣਾ ਸਭ ਕੁਝ ਲੇਖੇ ਲਾ ਦਿੱਤਾ। ਜਿਵੇਂ ਕਿ ਪ੍ਰਵਾਨ ਕੀਤਾ ਜਾ ਚੁੱਕਿਆ ਹੈ ਕਿ ਨੌਵੇਂ ਸਤਿਗੁਰੂ ਜੀ ਨੇ ਹਿੰਦੂ ਧਰਮ ਦੀ ਰਾਖੀ ਲਈ, ਕਿਉਂਕਿ ਸਾਰੇ ਇਹੋ ਹੀ ਗੱਲ ਮੰਨੀ ਜਾ ਰਹੇ ਨੇ, ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ। ਅੰਤ ਨੂੰ ਔਰੰਗਜ਼ੇਬ ਦੀ ਕਰੋਪੀ ਦਾ ਸ਼ਿਕਾਰ ਹੋਣਾ ਪਿਆ। ਇਸ ਬੇਜੋੜ ਸ਼ਹੀਦੀ ਨੂੰ ਹਿੰਦੂਆਂ ਦੇ ਧਰਮ ਸਥਾਨਾਂ ਵਿੱਚ ਵੱਡੇ ਪੱਧਰ 'ਤੇ ਮਨਾਇਆ ਜਾਣਾ ਚਾਹੀਦਾ ਸੀ। ਸਾਰੇ ਭਾਰਤ ਵਿੱਚ ਇਸ ਦਿਨ ਲਈ ਛੁੱਟੀ ਕੀਤੀ ਜਾਣੀ ਚਾਹੀਦੀ ਸੀ।
ਇੱਥੇ ਹਾਲਤ ਇਹ ਹੈ ਕਿ ਆਮ ਇਨਸਾਨ ਸ਼ਹੀਦੀ ਪੱਖੋਂ ਗੁਰੂ ਜੀ ਨਾਲੋਂ ਵੱਧ ਮਸ਼ਹੂਰੀ ਖੱਟ ਗਏ। ਗੁਰੂ ਸਾਹਿਬ ਸਿਰਫ ਸਿੱਖਾਂ ਤੱਕ ਸੀਮਤ ਰਹਿ ਗਏ। ਲਾਲਾ ਦੌਲਤ ਰਾਏ ਨੇ 110 ਸਾਲ ਪਹਿਲਾਂ ਬੜਾ ਕਮਾਲ ਲਿਖਤ ਲਿਖੀ ਸੀ, ਐ ਮੇਰੇ ਹਿੰਦੂ ਭਾਈਓ, ਅੱਜ ਤੁਹਾਡੇ ਗਲ ਵਿੱਚ ਜੋ ਜੰਜੂ ਪਿਆ ਦਿਸਦਾ ਹੈ, ਇਹ ਸੂਤਰ ਦਾ ਜੰਜੂ ਨਹੀਂ ਹੈ। ਸੂਤ ਦਾ ਜੰਜੂ ਤਾਂ ਔਰੰਗਜ਼ੇਬ ਨੇ ਤੋੜ ਦਿੱਤਾ ਸੀ। ਅੱਜ ਵਾਲਾ ਆ ਜੰਜੂ ਜੋ ਤੁਹਾਡੇ ਗਲ ਵਿੱਚ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਚਮੜੀ ਦਾ ਬਣਿਆ ਹੋਇਆ ਹੈ। ਤੁਹਾਡੇ ਮੱਥੇ ਤੇ ਲੱਗਾ ਤਿਲਕ ਔਰੰਗਜ਼ੇਬ ਨੇ ਮਿਟਾ ਦਿੱਤਾ ਸੀ। ਉਸ ਤੋਂ ਮਗਰੋਂ ਗੁਰੂ ਤੇਗ ਬਹਾਦਰ ਜੀ ਨੇ ਤੁਹਾਡੇ ਮੱਥੇ ਤੇ ਆਪਣੇ ਖੂਨ ਦਾ ਟਿੱਕਾ ਲਾਇਆ ਸੀ। ਤੁਹਾਡੀਆਂ ਮੂਰਤੀਆਂ ਵਿੱਚ ਗੁਰੂ ਤੇਗ ਬਹਾਦਰ ਬੈਠਾ ਹੈ। ਤੁਹਾਡੇ ਮੰਦਰਾਂ ਵਿੱਚੋਂ ਮੂਰਤੀਆਂ ਤੋੜ ਦਿੱਤੀਆਂ ਗਈਆਂ ਸੀ। ਇਹ ਤਾਂ ਗੁਰੂ ਤੇਗ ਬਹਾਦਰ ਦੀ ਕਿਰਪਾ ਨਾਲ ਤੁਸੀਂ ਦੁਬਾਰਾ ਸਥਾਪਿਤ ਕੀਤੀਆਂ ਨੇ। ਤੁਹਾਡੇ ਮੰਦਰਾਂ ਵਿੱਚ ਘੰਟਿਆਂ ਦੀ ਗੂੰਜ ਉੱਠਣੋਂ ਹਟ ਗਈ ਸੀ। ਗੁਰੂ ਜੀ ਦੀ ਜੈ ਜੈਕਾਰ ਹੈ ਕਿ ਉਹਨਾਂ ਨੇ ਆਪਣਾ ਸਭ ਕੁਝ ਦਾਅ 'ਤੇ ਲਾ ਕੇ ਤੁਹਾਨੂੰ ਜਿਉਂਦੇ ਰੱਖਿਆ। ਕਦੀ ਅਕਿਰਤ ਨਾ ਬਣ ਜਾਣਾ। ਉਸ ਮਹਾਨ ਗੁਰੂ ਦੇ ਪਰਉਪਕਾਰ ਨੂੰ ਸਦਾ ਯਾਦ ਰੱਖਣਾ। ਦੇਖਿਓ ਕਿਤੇ ਹੋਰ ਭਾਵੇਂ ਸਾਰਾ ਕੁਝ ਭੁੱਲ ਜਾਇਓ, ਪਰ ਗੁਰੂ ਤੇਗ ਬਹਾਦਰ ਨੂੰ ਕਦੀ ਨਾ ਭੁੱਲਣਾ। ਬੰਗਾਲ ਦਾ ਇੱਕ ਸਿਰ ਕੱਢਵਾਂ ਲੇਖਕ ਬਹੁਤ ਸਾਲ ਪਹਿਲਾਂ ਇੰਗਲੈਂਡ ਯਾਤਰਾ 'ਤੇ ਚਲਾ ਗਿਆ। ਬਹੁਤ ਸਾਰੀਆਂ ਵੇਖਣਯੋਗ ਥਾਵਾਂ ਉਹ ਵੇਖਦਾ ਵੇਖਦਾ ਇੱਕ ਦਿਨ ਇੱਕ ਝੀਲ ਦੇ ਕਿਨਾਰੇ ਬੈਂਚ 'ਤੇ ਬੈਠਾ ਧੁੱਪ ਦਾ ਨਿੱਘ ਮਾਣ ਰਿਹਾ ਸੀ। ਆਉਣ ਜਾਣ ਵਾਲੇ ਲੋਕਾਂ ਦੀ ਚਹਿਲ ਕਦਮੀ ਦਾ ਆਨੰਦ ਲੈ ਰਿਹਾ ਸੀ। ਨਾਲ ਵਾਲੇ ਬੈਂਚ 'ਤੇ ਇੱਕ ਗੋਰਾ ਨੌਜਵਾਨ ਆ ਕੇ ਬੈਠ ਗਿਆ। ਇਸ ਭਾਰਤੀ ਯਾਤਰੂ ਵੱਲ ਉਸ ਨੌਜਵਾਨ ਨੇ ਪਿੱਠ ਕਰ ਲਈ। ਭਾਰਤੀ ਨੇ ਕੁਝ ਜਾਣਕਾਰੀ ਲੈਣ ਦੇ ਅੰਦਾਜ਼ ਨਾਲ ਬੜੇ ਪਿਆਰ ਅਤੇ ਨਿਮਰਤਾ ਵਿੱਚ ਪੁੱਛਿਆ, ਕਾਕਾ ਜੀ, ਕਿੱਥੇ ਰਹਿੰਦੇ ਹੋ? ਕੀ ਨਾਮ ਹੈ ਤੁਹਾਡਾ? ਇਸ ਸ਼ਹਿਰ ਬਾਰੇ ਜਾਣਕਾਰੀ ਦੇ ਦਿਓ। ਤੇ ਉਹ ਨੌਜਵਾਨ ਅੱਗੋਂ ਬੜੇ ਰੁੱਖੇ ਲਹਿਜੇ ਵਿੱਚ ਬੋਲਿਆ, ਤੁਸੀਂ ਭਾਰਤੀ ਲੋਕ ਬਹੁਤ ਘਟੀਆ ਹੋ, ਬਹੁਤ ਕਮੀਣੇ ਹੋ। ਇਹ ਯਾਤਰੂ ਕਹਿਣ ਲੱਗਾ, ਪਰ ਕਾਕਾ, ਮੈਂ ਤਾਂ ਕੋਈ ਬੁਰਾਈ ਨਹੀਂ ਕੀਤੀ, ਸਾਰਿਆਂ ਨੂੰ ਇੱਕੋ ਰੱਸੇ ਕਿਉਂ ਬੰਨ੍ਹ ਰਿਹਾ ਹੈ? ਫਿਰ ਵੀ ਮੈਨੂੰ ਦੱਸ ਕਿ ਤੇਰੇ ਨਾਲ ਅਜਿਹੀ ਕੀ ਮੰਦੀ ਘਟਨਾ ਵਾਪਰੀ ਸੀ ਜਿਹਦੇ ਕਾਰਨ ਤੂੰ ਮੇਰੇ ਨਾਲ ਵੀ ਗੁੱਸੇ ਹੋ ਗਿਆ? ਗੋਰੇ ਨੌਜਵਾਨ ਨੇ ਦੱਸਣਾ ਸ਼ੁਰੂ ਕੀਤਾ, ਕਈ ਸਾਲ ਪਹਿਲਾਂ ਇਸੇ ਝੀਲ 'ਤੇ ਸੈਰ ਕਰਨ ਵਾਸਤੇ ਇੱਕ ਭਾਰਤੀ ਜੋੜਾ ਆਇਆ ਸੀ। ਉਹ ਬੈਠੇ ਗੱਲਾਂ ਬਾਤਾਂ ਕਰਦੇ ਰਹੇ। ਉਹਨਾਂ ਦਾ ਧਿਆਨ ਆਪਣੀਆਂ ਗੱਲਾਂ ਬਾਤਾਂ 'ਚ ਗਾਫਲ ਹੋ ਗਿਆ। ਉਹਨਾਂ ਦਾ ਛੋਟਾ ਜਿਹਾ ਬੱਚਾ ਖੇਡਦਾ ਖੇਡਦਾ ਆ ਨੇੜੇ ਵਾਲੇ ਪਾਣੀ ਦੇ ਤਲਾਬ ਵਿੱਚ ਜਾ ਡਿੱਗਿਆ। ਉਹ ਦੋਵੇਂ ਖੜ੍ਹੇ ਧਾਹਾਂ ਮਾਰੀ ਜਾਣ, ਰੋਈ ਜਾਣ, ਮਦਦ ਵਾਸਤੇ ਪੁਕਾਰ ਕਰੀ ਜਾਣ। ਮੈਂ ਕੋਲੇ ਹੀ ਬੈਠਾ ਸੀ ਅਤੇ ਹਿੰਮਤ ਕਰਕੇ ਮੈਂ ਆਪਣੀ ਜਾਨ ਖਤਰੇ ਵਿੱਚ ਪਾ ਕੇ ਪਾਣੀ ਵਿੱਚ ਕੁੱਦ ਪਿਆ। ਕਾਫੀ ਜੱਦੋ ਜਹਿਦ ਤੋਂ ਬਾਅਦ ਮੈਂ ਡੁੱਬ ਰਹੇ ਬੱਚੇ ਨੂੰ ਜਾ ਸੰਭਾਲਿਆ। ਸੰਭਾਲ ਕੇ ਬਾਹਰ ਲਿਆ ਕੇ ਮਾਂ ਦੀ ਝੋਲੀ ਵਿੱਚ ਬੱਚਾ ਰੱਖ ਦਿੱਤਾ। ਪਤੀ ਪਤਨੀ ਦੋਵੇਂ ਬੱਚੇ ਨੂੰ ਪਿਆਰ ਕਰਨ ਲੱਗ ਪਏ, ਚੁੰਮਦੇ ਚੱਟਦੇ ਰਹੇ, ਪਰ ਮੇਰੇ ਵੱਲ ਉਹਨਾਂ ਅੱਖ ਪੁੱਟ ਕੇ ਵੀ ਨਾ ਵੇਖਿਆ। ਮੇਰੇ ਲਈ ਧੰਨਵਾਦ ਦੇ ਦੋ ਅੱਖਰ ਤੱਕ ਨਾ ਕਹੇ। ਆਪਣੇ ਬੱਚੇ ਨੂੰ ਚੁੱਕ ਕੇ ਟੁਰ ਗਏ। ਮੈਂ ਵੇਖਦਾ ਹੀ ਰਹਿ ਗਿਆ। ਇਸ ਲਈ ਮੈਂ ਕਹਿ ਰਿਹਾ ਹਾਂ ਕਿ ਇੰਡੀਅਨ ਲੋਕ ਬੜੇ ਘਟੀਆ ਨੇ, ਬੜੇ ਖੁਦਗਰਜ਼ ਨੇ, ਉਹਨੂੰ ਤਾਂ ਕਿਸੇ ਦਾ ਧੰਨਵਾਦ ਵੀ ਕਰਨਾ ਨਹੀਂ ਆਉਂਦਾ। ਭਾਰਤੀ ਵਿਦਵਾਨ ਸਾਰੀ ਗੱਲ ਸੁਣਨ ਤੋਂ ਬਾਅਦ ਆਖਣ ਲੱਗਾ, ਨੌਜਵਾਨਾ, ਤੂੰ ਭਾਰਤੀ ਲੋਕਾਂ ਬਾਰੇ ਬਹੁਤ ਘੱਟ ਜਾਣਦਾ ਹੈ। ਜੋ ਕੁਝ ਤੇਰੇ ਨਾਲ ਵਾਪਰਿਆ ਹੈ, ਇਹ ਤਾਂ ਬਹੁਤ ਥੋੜ੍ਹਾ ਹੈ। ਤੂੰ ਗੁੱਸਾ ਨਾ ਕਰ। ਅਸੀਂ ਭਾਰਤੀ ਲੋਕਾਂ ਨੇ ਤਾਂ ਗੁਰੂ ਤੇਗ ਬਹਾਦਰ ਜੀ ਦਾ ਸ਼ੁਕਰਾਨਾ ਵੀ ਨਹੀਂ ਕੀਤਾ, ਜਿਨ੍ਹਾਂ ਨੇ ਨਿਰੋਲ ਸਾਡੇ ਲਈ ਆਪਣੀ ਜਾਨ ਵਾਰ ਦਿੱਤੀ ਸੀ। ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦਾ ਸ਼ੁਕਰੀਆ ਅਦਾ ਨਹੀਂ ਕੀਤਾ, ਜਿਨ੍ਹਾਂ ਨੇ ਸਾਡੇ ਲਈ ਮਾਤਾ ਪਿਤਾ ਵਾਰ ਦਿੱਤੇ, ਚਾਰ ਪੁੱਤਰ ਵਾਰ ਦਿੱਤੇ, ਆਪਣਾ ਆਪਾ ਕੁਰਬਾਨ ਕਰ ਦਿੱਤਾ। ਇੰਡੀਅਨ ਲੋਕ ਸੱਚਮੁੱਚ ਬੜੇ ਘਟੀਆ ਨੇ। ਤੂੰ ਅਫਸੋਸ ਨਾ ਕਰ, ਤੂੰ ਤਾਂ ਉਸ ਦੇ ਮੁਕਾਬਲੇ ਥੋੜ੍ਹਾ ਜਿਹਾ ਪਰਉਪਕਾਰ ਕੀਤਾ ਹੈ। ਅਸੀਂ ਤਾਂ ਉਹਨਾਂ ਮਹਾਨ ਪਰਉਪਕਾਰੀਆਂ ਦਾ ਸ਼ੁਕਰਾਨਾ ਵੀ ਨਹੀਂ ਕੀਤਾ ਜੋ ਸਾਡੇ ਲਈ ਸਭ ਕੁਝ ਲੇਖੇ ਲਾ ਗਏ, ਜੋ ਸਭ ਕੁਝ ਲੇਖੇ ਲਾ ਗਏ। ਅਤੇ ਇਹ ਕਹਿੰਦਿਆਂ ਉਸ ਲੇਖਕ ਦੀਆਂ ਅੱਖਾਂ ਵਿੱਚੋਂ ਪਾਣੀ ਵਗ ਪਿਆ, ਹੰਝੂ ਵਹਿ ਤੁਰੇ। ਗੁਰਵਾਕ ਹਨ: ਮਨਮੁਖ ਮੂਲੋਂ ਭੂਲਿਆ, ਵਿੱਚ ਲਬ ਲੋਭ ਅਹੰਕਾਰ, ਝਗੜਿਆ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨਾ ਕਰੈ ਵਿਚਾਰ। ਸੁਧ ਮਤ ਕਰਤੈ ਸਭ ਹਿਰ ਲਈ, ਬੋਲਣ ਸਭ ਵਿਕਾਰ, ਦਿੱਤੈ ਕਿਤੈ ਨਾ ਸੰਤੋਖੀਆਂ, ਅੰਤਰ ਤਿਸ਼ਨਾ ਬਹੁ ਅਗਿਆਨ ਅੰਧਿਆਰ। ਨਾਨਕ ਗੁਰਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਭਾਵ ਕਿ ਗੁਰੂ ਸਾਹਿਬ ਕਹਿੰਦੇ ਨੇ, ਭਾਈ ਜਿਹੜਾ ਮਨਮੁਖ ਇਨਸਾਨ ਹੈ ਉਹ ਕਦੇ ਸ਼ੁਕਰਾਨਾ ਕਰਨਾ ਜਾਣਦਾ ਹੀ ਨਹੀਂ ਹੈ। ਉਹਨੂੰ ਇੰਨੀ ਸਮਝ ਹੀ ਨਹੀਂ। ਜੇ ਉਹਦੇ ਕੋਲੇ ਲਿਆਕਤ ਹੁੰਦੀ, ਅਕਲ ਹੁੰਦੀ, ਜੇ ਉਹ ਸਮਝਦਾਰ ਇਨਸਾਨ ਹੁੰਦਾ ਤਾਂ ਇੱਕ ਵਾਰ ਨਹੀਂ, ਉਹ ਤਾਂ ਬੇਅੰਤ ਵਾਰ ਸ਼ੁਕਰਾਨਾ ਕਰਦਾ। ਪਰ ਅਸੀਂ ਤਾਂ ਇਹੋ ਜਿਹੇ ਮਾਹੌਲ 'ਚ ਪਲੇ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੌਣ ਸਾਨੂੰ ਤਬਾਹ ਕਰ ਰਿਹਾ ਅਤੇ ਕੌਣ ਸਾਨੂੰ ਬਚਾਉਣ ਦੇ ਵਿੱਚ ਆਪਣਾ ਆਪਾ ਤੱਕ ਲੇਖੇ ਲਾ ਰਿਹਾ। ਅਸੀਂ ਅੱਜ ਤੱਕ ਸਮਝ ਹੀ ਨਹੀਂ ਸਕੇ।
ਦੂਜਿਆਂ ਨੂੰ ਦੋਸ਼ ਦੇਣ ਦੀ ਥਾਂ ਤੇ ਇਹਨਾਂ ਦਿਨਾਂ 'ਚ ਜਦੋਂ ਗੁਰੂ ਸਾਹਿਬ ਦੇ ਇਹ ਸ਼ਹੀਦੀ ਪੰਦਰਵਾੜੇ ਆਉਂਦੇ ਨੇ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਆਉਂਦੇ ਨੇ, ਉਹਨਾਂ ਦਿਨਾਂ 'ਚ ਵੀ ਸਾਨੂੰ ਸੱਚਮੁੱਚ ਦਾ ਅਫਸੋਸ ਪ੍ਰਗਟ ਕਰਨਾ ਨਹੀਂ ਆਉਂਦਾ। ਅਸੀਂ ਉਸ ਦੁੱਖ ਨੂੰ ਅੱਜ ਤੱਕ ਸਮਝ ਹੀ ਨਹੀਂ ਸਕੇ। ਅਸੀਂ ਤਾਂ ਇਹਨਾਂ ਦੁਖਦਾਈ ਦਿਨਾਂ ਦੇ ਵਿੱਚ ਵੀ ਸ਼ਾਨਦਾਰ ਖਾਣੇ ਬਣਾ ਰਹੇ ਹਾਂ, ਖਾ ਰਹੇ ਹਾਂ ਅਤੇ ਲੋਕਾਂ ਨੂੰ ਖਵਾ ਰਹੇ ਹਾਂ, ਮਠਿਆਈਆਂ ਤੱਕ ਬਣਾ ਰਹੇ ਹਾਂ ਅਤੇ ਸਾਡੇ ਵਾਸਤੇ ਤਾਂ ਇਹ ਮਨੋਰੰਜਨ ਦੇ ਸਾਧਨ ਬਣ ਗਏ ਨੇ। ਇਹ ਗੁਰੂ ਸਾਹਿਬ ਵੀ ਨੇ ਜੋ ਕੁਛ ਸਾਡੇ ਵਾਸਤੇ ਕੀਤਾ ਸੀ, ਉਹ ਤਾਂ ਕਿਤੇ ਦਾ ਭੁੱਲ ਗਿਆ ਹੋਇਆ। ਸਤਿਗੁਰੂ ਰਹਿਮਤ ਕਰਨ, ਅਸੀਂ ਉਹਨਾਂ ਦੀਆਂ ਕੀਤੀਆਂ ਮਹਾਨ ਘਾਲਣਾਵਾਂ ਨੂੰ ਆਪਣੇ ਅੰਤਰ ਆਤਮੇ ਦੇ ਵਿੱਚ ਸਦਾ ਵਾਸਤੇ ਵਸਾ ਲਈਏ ਅਤੇ ਕਦੇ ਉਹਨਾਂ ਨੂੰ ਨਾ ਭੁੱਲੀਏ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।